ਐਸਕੇਐਮ ਨੇ ਚੰਡੀਗੜ੍ਹ ਦੇ ਵਿੱਚ ਵੱਡੀ ਇਕੱਤਰਤਾ, ਵੱਡਾ ਇਕੱਠ, ਵੱਡਾ ਮੋਰਚਾ, ਪੱਕਾ ਧਰਨਾ, ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ। ਕੀ ਪੱਕੇ ਮੋਰਚੇ ਵਰਗੀ ਤਿਆਰੀ ਸੀ 5 ਮਾਰਚ ਨੂੰ? ਜਿਹੜਾ ਦਿੱਲੀ ਦੇ ਕਿਸਾਨ ਅੰਦੋਲਨ ਦੇ ਦੌਰ 'ਚ ਤੁਹਾਡਾ ਭਰੋਸਾ ਬਣਿਆ ਸੀ, ਉਹ ਭਰੋਸਾ ਤੁਸੀਂ ਆਉਂਦੇ ਇਹਨਾਂ ਚੰਦ ਦਿਨਾਂ 'ਚ ਹੀ ਕਿਉਂ ਗਵਾ ਬੈਠੇ? ਕਿਉਂ ਤੁਹਾਡੀ ਹਾਕ ਤੇ ਪੂਰਾ ਪੰਜਾਬ ਦਾ, ਪੂਰਾ ਹਰਿਆਣਾ ਦਾ, ਪੂਰੇ ਮੁਲਕ ਦਾ ਕਿਸਾਨ ਨਹੀਂ ਆ ਰਿਹਾ? ਕਿ ਸ਼੍ਰੋਮਣੀ akalidal ਬਾਦਲ ਧਿਰ ਵੱਲੋਂ ਇਸ ਪੰਜ ਮੈਂਬਰੀ ਕਮੇਟੀ ਨਾਲ ਨੇੜਤਾ ਵਧਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋਈਆਂ ਨੇ। ਇੱਕ ਲੀਡਰ ਨੇ ਸੱਤਾਧਾਰੀ ਲੀਡਰ ਨੂੰ ਭਾਰਤ ਦੀ ਸੰਸਦ 'ਚ ਇਹ ਬਾਤ ਪਾਈ ਕਿ ਭਾਈ ਕਿੰਨੇ ਕੁ ਲੀਡਰਾਂ ਖਿਲਾਫ ਈਡੀ ਨੇ ਕਾਰਵਾਈ ਕੀਤੀ ਸੀ, ਉਹਨਾਂ ਲੀਡਰਾਂ 'ਚੋਂ ਕਿੰਨੇ ਕੁ ਨਿਰਦੋਸ਼ ਨੇ, ਕਿੰਨੇ ਕੁ ਗੁਨਾਹਗਾਰ ਨੇ, ਕਿੰਨੇ ਕੁ ਨੂੰ ਸਜ਼ਾਵਾਂ ਹੋਈਆਂ, ਦਿਓ ਜੀ ਡਾਟਾ। ਕਿ ਈਡੀ ਵੱਲੋਂ ਲੰਘੇ 10 ਸਾਲਾਂ ਦੇ ਵਿੱਚ 193, ਜਿਨ੍ਹਾਂ 'ਚ ਐਮਐਲਏ ਵੀ ਹੋ ਸਕਦੇ ਨੇ, ਐਮਪੀ ਵੀ ਹੋ ਸਕਦੇ ਨੇ, ਹੋਰ ਪੱਧਰ ਦੇ ਲੀਡਰ ਵੀ ਹੋ ਸਕਦੇ ਨੇ, ਜਿਹੜੇ ਮੁੱਢਲੀ ਕਤਾਰ ਦੇ ਲੀਡਰ ਨੇ, ਪਿਛਲੇ 10 ਸਾਲਾਂ ਦੇ ਦਰਮਿਆਨ ਈਡੀ ਨੇ 193 ਲੀਡਰਾਂ ਦੇ ਉੱਤੇ, ਆਗੂਆਂ ਦੇ ਉੱਤੇ ਕਾਰਵਾਈ ਕੀਤੀ, ਕੇਸ ਕੀਤਾ, ਮਾਮਲੇ ਦਰਜ ਕੀਤੇ, ਪਰ ਸਜ਼ਾ ਸਿਰਫ ਅਜੇ ਤੱਕ ਦੋ ਨੂੰ ਹੋਈ ਹੈ ਜਨਾਬ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸ਼ੰਭੂ ਔਰ ਖਨੌਰੀ ਤੇ ਚੱਲ ਰਿਹਾ ਕਿਸਾਨ ਅੰਦੋਲਨ, 13 ਫਰਵਰੀ 2024 ਤੋਂ ਸ਼ੁਰੂ ਹੋਇਆ ਕਿਸਾਨ ਅੰਦੋਲਨ, 19 ਫਰਵਰੀ 2025 ਦੀ ਸ਼ਾਮ ਨੂੰ ਸਰਕਾਰ ਵੱਲੋਂ ਜਿਸ ਤਰ੍ਹਾਂ ਦਾ ਹਮਲਾ, ਜਿਸ ਤਰ੍ਹਾਂ ਦੀ ਕਾਰਵਾਈ, ਉਸ ਕਾਰਵਾਈ ਦੇ ਨਾਲ ਹੀ ਕਈ ਤਰ੍ਹਾਂ ਦੇ ਸਵਾਲ, ਜਿਨ੍ਹਾਂ ਸਵਾਲਾਂ ਦੇ ਜਵਾਬ ਅਜੇ ਆਉਣ ਵਾਲੇ ਵਕਤ 'ਚ ਮਿਲਣਗੇ, ਪਰ ਕੁਝ ਸਵਾਲਾਂ ਦੇ ਜਵਾਬ ਸਾਹਮਣੇ ਖੜੇ ਦਿਖਣ ਲੱਗੇ ਨੇ। ਕੇਂਦਰ ਸਰਕਾਰ ਗੱਲ ਕਰਨ ਲਈ ਚੰਡੀਗੜ੍ਹ ਆਉਂਦੀ ਹੈ। ਇਹ ਸੱਤਵੀਂ ਬੈਠਕ ਸੀ ਖਨੌਰੀ ਔਰ ਸ਼ੰਭੂ ਵਾਲੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ। ਉਸ ਬੈਠਕ ਦੇ ਅੰਦਰ ਜਿਸ ਤਰ੍ਹਾਂ ਦਾ ਵਿਵਹਾਰ, ਜਿਸ ਤਰ੍ਹਾਂ ਦਾ ਵਤੀਰਾ, ਜਿਸ ਤਰ੍ਹਾਂ ਦੀ ਭਾਸ਼ਾ, ਜਿਸ ਤਰ੍ਹਾਂ ਦਾ ਅੰਦਾਜ਼ ਕੇਂਦਰੀ ਮੰਤਰੀਆਂ ਦਾ ਸੀਗਾ, ਖਾਸ ਕਰ ਕਿਸਾਨ ਆਗੂਆਂ ਦੇ ਪ੍ਰਤੀ, ਕੀ ਉਸ ਤੋਂ ਇਹਨਾਂ ਨੂੰ ਅੰਦਾਜ਼ਾ ਨਹੀਂ ਹੋਇਆ ਕਿ ਅੱਜ ਕੁਝ ਵੱਡਾ ਹੋਣ ਵਾਲਾ? ਅੰਦਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਵਿਰੋਧਤਾ ਕਿਉਂ ਨਹੀਂ ਪ੍ਰਗਟਾਈ ਕਿ ਤੁਸੀਂ ਕਿਸ ਅੰਦਾਜ਼ 'ਚ ਗੱਲ ਕਰ ਰਹੇ ਹੋ ਅੱਜ? ਇਹਨਾਂ ਨੇ ਬਾਈਕਾਟ ਕਿਉਂ ਨਹੀਂ ਕੀਤਾ? ਇਹ ਬੈਠਕ 'ਚੋਂ ਉੱਠ ਕੇ ਬਾਹਰ ਕਿਉਂ ਨਹੀਂ ਆਏ? ਇਹਨਾਂ ਨੇ ਆ ਕੇ ਮੀਡੀਆ ਨੂੰ ਇਹ ਕਿਉਂ ਨਹੀਂ ਦੱਸਿਆ? ਕਿਉਂ ਫਿਰ ਆ ਕੇ ਇਹੀ ਕਿਹਾ ਕਿ ਸੁਖਾਵੇਂ ਮਾਹੌਲ 'ਚ ਬੈਠਕ ਹੋਈ ਹੈ ਜੀ, ਅਗਲੀ ਤਰੀਕ ਮਿਲ ਗਈ ਹੈ?
ਕਿਉਂ ਇਸ ਗੱਲ ਦਾ ਦਮ ਨਹੀਂ ਭਰਿਆ ਕਿ ਅੱਜ ਅੰਦਰ ਸਾਰਾ ਕੁਝ ਠੀਕ ਨਹੀਂ ਸੀ, ਜਦੋਂ ਕਿ ਸਵੇਰ ਤੋਂ ਹੀ ਇਹ ਜਾਣਕਾਰੀ, ਲਗਭਗ ਇੱਕ ਦਿਨ ਪਹਿਲਾਂ ਤੋਂ ਹੀ ਜਾਣਕਾਰੀ ਸੀ। ਜਿਸ ਤਰ੍ਹਾਂ ਦੀਆਂ ਤਿਆਰੀਆਂ ਪੁਲਿਸ ਤੰਤਰ ਦੇ ਵਿੱਚ, ਮਸ਼ੀਨਰੀ ਦੇ ਵਿੱਚ, ਸਿਵਲ ਪ੍ਰਸ਼ਾਸਨ ਦੇ ਵਿੱਚ, ਇੱਥੋਂ ਤੱਕ ਕਿ ਸਿਹਤ ਵਿਭਾਗ ਸੀਗੀਆਂ, ਉਸ ਦੀ ਜਾਣਕਾਰੀ ਸਰਵਣ ਸਿੰਘ ਪੰਧੇਰ ਹੋਰਾਂ ਨੂੰ ਤੇ ਉਹਨਾਂ ਦੀ ਟੀਮ ਨੂੰ ਵੀ ਸੀ, ਉਹਦੀ ਜਾਣਕਾਰੀ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਸੀ। ਅੰਦਰ ਜਾਣ ਤੋਂ ਪਹਿਲਾਂ, ਬੈਠਕ 'ਚ ਜਾਣ ਤੋਂ ਪਹਿਲਾਂ ਇਹ ਇਸ਼ਾਰਾ ਵੀ ਕੀਤਾ ਗਿਆ ਕਿ ਜੀ ਅੱਜ ਉੱਥੇ ਪੁਲਿਸ ਲਾਈ ਜਾ ਰਹੀ ਹੈ, ਇੰਟਰਨੈਟ ਬੰਦ ਕੀਤਾ ਜਾ ਰਿਹਾ ਜੀ, ਅਨਾਉਂਸਮੈਂਟਾਂ ਹੋ ਰਹੀਆਂ, ਇਹ ਕਹਿੰਦੇ ਕੁਝ ਕੀਤਾ ਜਾ ਸਕਦਾ। ਕੀ ਜਥੇਬੰਦੀਆਂ ਚੁਕੰਨੀਆਂ ਨਹੀਂ ਸੀ? ਕੀ ਜਥੇਬੰਦੀਆਂ ਦੀ ਸਮਰੱਥਾ ਘਟ ਗਈ ਸੀ? ਕੀ ਜਥੇਬੰਦੀਆਂ ਨੇ ਖੁਦ ਪਿਛਾਂ ਹਟਣ ਦਾ ਫੈਸਲਾ ਕਰ ਲਿਆ? ਕੀ ਉਹ ਇਸ ਅੰਦੋਲਨ 'ਚ ਹੁਣ ਬਾਹਰ ਆਉਣਾ ਚਾਹੁੰਦੀਆਂ ਸੀ? ਕੀ ਇਹ ਜਾਨ ਖੁਲਾਸੀ ਸੀ? ਕੀ ਇਹ ਪੰਜਾਬ ਸਰਕਾਰ ਦੀ ਵਧੀਕੀ ਸੀ? ਕੀ ਇਹ ਕੇਂਦਰ ਦੇ ਭਾਜਪਾ ਦੇ ਇਸ਼ਾਰੇ ਤੇ ਕੀਤੀ ਗਈ ਸ਼ਰਾਰਤ ਸੀ? ਕੀ ਦਿੱਲੀ ਦੇ ਕਿਸਾਨ ਅੰਦੋਲਨ ਦੀ ਚੜ੍ਹਤ ਨੂੰ ਤੋੜਨ ਦੀ ਪ੍ਰਕਿਰਿਆ ਸੀ? ਕੀ ਇਹ ਲੁਧਿਆਣਾ ਜਿੱਤਣ ਲਈ ਵਪਾਰੀ ਵਰਗ ਦੇ ਹਵਾਲੇ ਨਾਲ ਕੀਤੀ ਗਈ ਕਾਰਵਾਈ ਸੀ? ਕਿੰਨੇ ਹੀ ਸਵਾਲ ਨੇ। ਇਹ ਸਾਰੇ ਸਵਾਲ ਆਉਂਦੇ ਸਮੇਂ 'ਚ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਮੂਹਰੇ ਵੀ ਖਲੋਣਗੇ, ਇਹ ਆਉਂਦੇ ਸਮੇਂ 'ਚ bjp ਮੂਹਰੇ ਵੀ ਖਲੋਣਗੇ ਤੇ ਆਉਂਦੇ ਸਮੇਂ ਜਥੇਬੰਦੀਆਂ ਦੇ ਆਗੂਆਂ ਮੂਹਰੇ ਵੀ ਖਲੋਣਗੇ। ਕੀ 19 ਤਰੀਕ ਦੀ ਕਾਰਵਾਈ ਦਾ ਸੂਤਰ 4 ਮਾਰਚ ਦੀ ਰਾਤ ਨੂੰ ਹੋਈ ਕਾਰਵਾਈ 'ਚ ਪਿਆ? 5 ਮਾਰਚ ਨੂੰ ਐਸਕੇਐਮ ਨੇ ਚੰਡੀਗੜ੍ਹ ਦੇ ਵਿੱਚ ਵੱਡੀ ਇਕੱਤਰਤਾ, ਵੱਡਾ ਇਕੱਠ, ਵੱਡਾ ਮੋਰਚਾ, ਪੱਕਾ ਧਰਨਾ, ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ। ਕੀ ਪੱਕੇ ਮੋਰਚੇ ਵਰਗੀ ਤਿਆਰੀ ਸੀ 5 ਮਾਰਚ ਨੂੰ? ਜੇ ਪੱਕੇ ਮੋਰਚੇ ਵਾਲੀ ਤਿਆਰੀ ਹੁੰਦੀ ਤੇ ਜੇ ਕਿਸਾਨ ਆਗੂ ਚੱਕ ਲਏ ਵੀ ਹੁੰਦੇ ਤਾਂ ਜਿੱਥੋਂ ਜਿੱਥੇ ਧਰਨੇ ਲੱਗੇ ਸੀ ਉੱਥੋਂ ਚੁੱਕ ਨਾ ਹੁੰਦੇ, ਜਿੱਥੇ ਜਿੱਥੇ ਕਿਸਾਨ ਬੈਠਦੇ ਉੱਥੇ ਬੈਠੇ ਹੁੰਦੇ। ਕਿਸਾਨ ਆਗੂ ਚੱਕੇ ਗਏ ਤੇ ਫਿਰ ਦੇਰ ਰਾਤ ਨੂੰ ਰਿਹਾ ਵੀ ਹੋਏ, ਪਰ ਸਭ ਬਾਹਰ ਆਏ। ਕਿਸੇ ਨੇ ਨਹੀਂ ਇਹ ਕਿਹਾ ਕਿ ਅਸੀਂ ਅੰਦਰ ਹੀ ਰਹਿਣਾ, ਸਾਨੂੰ ਰੱਖ ਲਓ, ਹੁਣ ਸਾਨੂੰ ਡੱਕਿਆ ਤਾਂ ਹੁਣ ਡੱਕ ਕੇ ਰੱਖੋ, ਹੁਣ ਜੇਲ੍ਹਾਂ ਹੀ ਭਰਾਂਗੇ, ਸਾਰੇ ਕਿਸਾਨ ਅੰਦਰ ਆ ਜਾਣਗੇ, ਹੋਰਨਾਂ ਨੂੰ ਵੀ ਬੁਲਾ ਲੈਂਦੇ ਆ ਜਿਹੜੇ ਬਾਹਰ ਨੇ। ਨਹੀਂ ਕਿਹਾ, ਤੁਰੰਤ ਕੋਈ ਅਜਿਹਾ ਐਕਸ਼ਨ ਨਹੀਂ ਦੇ ਸਕੇ। ਨਤੀਜਾ ਸਰਕਾਰ ਦਾ ਹਈਆ ਵੱਧ ਗਿਆ, ਸਰਕਾਰ ਦੀ ਹਿੰਮਤ ਵੱਧ ਗਈ, ਸਰਕਾਰ ਨੂੰ ਲੱਗਿਆ ਕਿ ਹੁਣ ਕਾਰਵਾਈ ਪਾਈ ਜਾ ਸਕਦੀ ਹੈ। ਕੁਝ ਧਿਰਾਂ ਜਿਹੜੀਆਂ ਰਾਜਨੀਤਿਕ ਤੌਰ ਤੇ ਆਪਣੇ ਆਪ ਨੂੰ ਪਰਪੱਕ ਸਮਝਦੀਆਂ, ਇਸ ਜੋੜ ਤੋੜ ਨੂੰ ਸਮਝਦੀਆਂ, ਉਹ ਕਹਿੰਦੀਆਂ ਜੀਆਂ ਇਹ ਕੇਂਦਰ ਤੇ ਪੰਜਾਬ ਵਾਲਿਆਂ ਦੀ ਮਿਲੀ ਭੁਗਤ ਸੀ ਜੀ, ਜਦੋਂ ਲੋੜ ਸੀ ਬਿਠਾਈ ਰੱਖੇ, ਜਦੋਂ ਉਹਨੇ ਲੋੜੀ ਚੁਕਾ, ਤੇ ਜਿੰਨੀਆਂ ਗੱਲ ਜਿੰਨੇ ਮੂੰਹ ਹੁਣ ਉਨੀਆਂ ਗੱਲਾਂ ਕਰਨਗੇ ਅਗਲੇ ਦਾ। ਪਰ ਇਹ ਸਾਰੀ ਕਾਰਵਾਈ ਤੋਂ ਬਾਅਦ ਅੱਜ ਦਿਨ ਭਰ ਪੰਜਾਬ 'ਚ ਜੋ ਸਥਿਤੀ ਹੈ, ਜੋ ਤਣਾਅ ਹੈ, ਜੋ ਫਿਕਰਮੰਦੀ ਹੈ, ਉਹ ਬਹੁਤ ਵੱਡੀ ਹੈ। ਇਸ ਸਭ ਵਰਤਾਰੇ ਦੇ ਵਿੱਚ ਕੁਝ ਜਥੇਬੰਦੀਆਂ ਨੇ ਆਪੋ ਆਪਣੇ ਆਗੂਆਂ ਦੇ ਲਈ ਆਪਣੇ ਜ਼ਿਲ੍ਹੇ ਪੱਧਰ ਤੇ, ਮਹੱਲੇ ਪੱਧਰ ਤੇ, ਸ਼ਹਿਰ ਪੱਧਰ ਤੇ, ਹਾਈਵੇ ਤੇ ਆ ਕੇ, ਸਟੇਟ ਹਾਈਵੇ ਤੇ ਆ ਕੇ ਸੜਕਾਂ ਤੇ ਰੋਕਣ ਦੀ ਕੋਸ਼ਿਸ਼ ਕੀਤੀ, ਨਾਅਰੇ ਮਾਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਉੱਥੇ ਵੀ ਜੋ ਪੁਲਿਸ ਕਰ ਸਕਦੀ ਹੈ ਕੀਤੀ, ਕਿਉਂਕਿ ਹਦਾਇਤ ਹੋਈ ਹੋਈ ਹੈ। ਜਿਹੜੇ ਐਸਕੇਐਮ ਵਾਲੇ ਇਸ ਖਨੌਰੀ ਸ਼ੰਭੂ 'ਚ ਨਹੀਂ ਸੀ, ਉਹ ਵੀ ਆਪਣੀ ਹਿਰਾਸਤ 'ਚ ਲਏ ਆ, ਗ੍ਰਿਫਤ 'ਚ ਲਏ ਆ। ਸੋ ਉਹ ਵੀ ਕਾਰਵਾਈ ਜਾਰੀ ਹੈ। ਪਰ ਕੁਝ ਤਸਵੀਰਾਂ ਖਨੌਰੀ ਤੋਂ ਖਾਸ ਕਰਕੇ ਆਈਆਂ ਕਿ ਜੀ ਪੁਲਿਸ ਪੱਖੇ ਲਾਹ ਰਹੀ ਆ, ਪੁਲਿਸ ਸਿਲੰਡਰ ਚੱਕ ਰਹੀ ਆ, ਪੁਲਿਸ ਸਮਾਨ ਚੱਕ ਰਹੀ ਆ, ਕੁਝ ਬੰਦੇ ਮੂੰਹ ਢੱਕ ਕੇ ਸਮਾਨ ਚੱਕੀ ਜਾਂਦੇ ਨੇ, ਹੈਂ, ਟਰਾਲੀਆਂ ਨੂੰ ਧੂਹ ਕੇ ਕਿਤੇ ਸਿੱਟਿਆ ਜਾ ਰਿਹਾ, ਬਜ਼ੁਰਗ ਕਿਸਾਨਾਂ ਨੂੰ ਲੱਦ ਕੇ ਕਿਤੇ ਅੱਧੀ ਰਾਹਾਂ ਤੇ ਤਾਰਿਆ ਜਾ ਰਿਹਾ, ਉਹ ਰਾਤਾਂ ਨੂੰ ਭਟਕ ਰਹੇ ਸੀ। ਜਨਾਬ, ਨਾ ਤਾਂ ਪੰਜਾਬ ਪੁਲਿਸ ਬਾਹਰ ਦੀ ਸੀ, ਨਾ ਕਿਸਾਨ ਬਾਹਰ ਦੇ ਸੀ। ਪੰਜਾਬ ਪੁਲਿਸ ਵੀ ਪੰਜਾਬ ਦੀ, ਕਿਸਾਨ ਵੀ ਪੰਜਾਬ ਦੇ, ਹੈਂ, ਉਹ ਸਾਜੋ ਸਮਾਨ ਵੀ ਪੰਜਾਬ ਦਾ, ਪਿੰਡਾਂ ਦਾ। ਇਹ ਆਦਤ ਕਦੋਂ ਬਦਲੂਗੀ ਸਾਡੀ ਕਿ ਦੂਏ ਦੇ ਮਾਲ ਨੂੰ ਅਸੀਂ ਆਪਣਾ ਮਾਲ ਸਮਝਦੇ ਹਾਂ? ਵੈਸੇ ਇਹੋ ਜਿਹੇ ਸਵਾਲ ਦਿੱਲੀ ਤੋਂ ਪਰਤੇ ਕਈ ਕਿਸਾਨਾਂ ਨੂੰ ਵੀ ਹੋਏ ਸੀ ਕਿ ਬਈ ਪਿੰਡਾਂ ਨੂੰ ਸਮਾਨ ਮੁੜਿਆ ਕਿ ਨਹੀਂ ਮੁੜਿਆ, ਸੰਸਥਾਵਾਂ ਨੂੰ ਸਮਾਨ ਮੁੜਿਆ ਕਿ ਨਹੀਂ ਮੁੜਿਆ, ਕਿ ਜਥੇਬੰਦੀਆਂ ਦੇ ਘਰੇ ਚਲਾ ਗਿਆ। ਪਰ ਅੱਜ ਉਹੀ ਜਿਹੇ ਨਜ਼ਾਰੇ ਪੁਲਿਸ ਤੇ ਉਹਨਾਂ ਦੇ ਸਾਥੀਆਂ ਦੀਆਂ ਤਸਵੀਰਾਂ 'ਚ ਵੀ ਨਜ਼ਰ ਆਏ ਕਿ ਪੁਲਿਸ ਇਸ ਹੱਦ ਤੱਕ ਆ ਗਈ ਕਿ ਪੱਖਾ ਵੀ ਉਹਨਾਂ ਲਈ ਜ਼ਰੂਰੀ ਹੋ ਗਿਆ, ਸਿਲੰਡਰ ਵੀ ਜ਼ਰੂਰੀ ਹੋ ਗਿਆ, ਕੁਰਸੀ ਵੀ ਜ਼ਰੂਰੀ ਹੋ ਗਈ, ਪਤਾ ਨਹੀਂ ਕੀ ਕੁਛ। ਸਾਨੂੰ ਨਹੀਂ ਪਤਾ ਉਹ ਥਾਣੇ 'ਚ ਕੰਮ ਆਉਣਾ ਕਿ ਘਰੇ ਕੰਮ ਆਉਣਾ ਕਿ ਕਿਤੇ ਬਗਾਰ ਤੇ ਕੰਮ ਆਉਣਾ। ਪਰ ਕੀ ਇਹ ਵਤੀਰਾ ਸ਼ੋਭਦਾ ਜਨਾਬ? ਪੰਜਾਬ ਸਰਕਾਰ ਇਹ ਵੀ ਨਜ਼ਰਸਾਨੀ ਕਰੇ। ਹਾਂ, ਜਿਸ ਨੁਕਤੇ ਨੂੰ ਲੈ ਕੇ ਧਰਨਾ ਸ਼ੁਰੂ ਹੋਇਆ, ਜਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਸ਼ੁਰੂ ਹੋਇਆ, ਕੀ ਉਹ ਮੰਗਾਂ ਕੱਲੀਆਂ ਜਥੇਬੰਦੀਆਂ ਦੀ ਸੀ? ਕੀ ਉਹ ਮੰਗਾਂ ਕੱਲੀਆਂ ਜਿਹੜੇ 200, 250, 300 ਜਿੰਨੇ ਵੀ ਬੈਠੇ ਸੀ ਦੋਵਾਂ ਬਾਰਡਰਾਂ ਤੇ ਉਹਨਾਂ ਦੀਆਂ ਸੀ? ਕੀ ਇਹ ਮੰਗਾਂ ਸਮੁੱਚੇ ਪੰਜਾਬ ਦੇ ਕਿਸਾਨਾਂ ਦੀਆਂ ਸੀ? ਕੀ ਇਹ ਮੰਗਾਂ ਪੂਰੇ ਮੁਲਕ ਦੇ ਕਿਸਾਨਾਂ ਦੀਆਂ ਸੀ? ਜੇ ਪੰਜਾਬ ਸਰਕਾਰ ਇਹ ਕਹਿੰਦੀ ਹੈ ਕਿ ਸਾਡੇ ਨਾਲ ਸੰਬੰਧਿਤ ਤਾਂ ਮੰਗਾਂ ਹੀ ਨਹੀਂ ਗੀਆਂ, ਮੰਗਾਂ ਹੀ ਕੇਂਦਰ ਨਾਲ ਨੇ, ਤੇ ਭਾਈ ਫਿਰ ਉਹ ਤਾਂ ਦਿੱਲੀ ਜਾਣ ਨੂੰ ਬੈਠੇ ਸੀ। ਤੇ ਦਿੱਲੀ ਜਾਣ ਦਾ ਜਿਨ੍ਹਾਂ ਨੇ ਰਾਹ ਰੋਕਿਆ, ਤੁਸੀਂ ਉਹ ਰਾਹ ਖੁਲ੍ਹਾਉਣਾ ਸੀ ਕਿ ਰਾਹ ਖੁਲ੍ਹਾਉਣਾ ਸੀ? ਇਹ ਕਾਰਵਾਈ ਫਿਰ ਹਰਿਆਣੇ ਵਾਲੇ ਪਾਸੇ ਕਰ ਦਿੰਦੇ ਕਿ ਵੀ ਪਰੇ ਹੋਵੋ ਪੁਲਿਸ ਵਾਲਿਓ, ਜਾਣ ਦਿਓ, ਫਿਰ ਉੱਥੇ ਕਰਦੇ ਕਾਰਵਾਈ। ਕਾਰਵਾਈ ਕਿਹਨਾਂ ਤੇ ਕੀਤੀ? ਕਿਸਾਨਾਂ ਤੇ, ਕਿ ਜੀ ਤੁਸੀਂ ਸੜਕਾਂ ਰੋਕੀਆਂ। ਉਹ ਤਾਂ ਦਿੱਲੀ ਲੰਘ ਰਹੇ ਸੀ ਭਾਈ, ਫਿਰ ਲੰਘਾਉਂਦੇ। ਤੇ ਜੇ ਮੰਗਾਂ ਤੁਹਾਡੇ ਨਾਲ ਸੰਬੰਧਿਤ ਨੇ, ਫਿਰ ਤੁਸੀਂ ਉਹਨਾਂ ਨੂੰ ਇਹ ਕਹਿੰਦੇ ਕਿ ਵੀ ਆਹ ਮੰਗਾਂ ਪ੍ਰਵਾਨ ਨੇ, ਚੱਕੋ ਧਰਨਾ, ਫਿਰ ਪ੍ਰਵਾਨ ਕਰ ਲੈਂਦੇ। ਜਾਂ ਫਿਰ ਦਿੱਲੀ ਦੇ ਨਾਲ ਕੁਝ ਸੀਗੀਆਂ, ਕੁਝ ਤੁਹਾਡੇ ਨਾਲ ਸੀਗੀਆਂ, ਕੁਝ ਆਪ ਪ੍ਰਵਾਨ ਕਰਦੇ, ਕੁਝ ਪ੍ਰਵਾਨ ਕਰਵਾ ਲਿਆਉਂਦੇ। ਤੁਹਾਡੀ ਕਿਹੜਾ ਅਮਿਤ ਸ਼ਾਹ ਗ੍ਰਹਿ ਮੰਤਰੀ ਨਾਲ ਜਾਣ ਪਹਿਚਾਣ ਨਹੀਂ ਹੈਗੀ? ਸਾਰੀ ਸਾਂਝ ਹੈ। ਕਿੱਥੇ ਹੈ ਕਾਰਵਾਈ? ਪਰ ਜਨਾਬ, ਮੰਗਾਂ ਤਾਂ ਤੁਸੀਂ ਨਹੀਂ ਮਨਾਈਆਂ, ਨਾ ਤੁਸੀਂ ਮੰਨੀਆਂ, ਨਾ ਤੁਸੀਂ, ਪਰ ਆਹ ਕਾਰਵਾਈ ਪਾਤੀ। ਹਾਂ, ਇਹ ਜਥੇਬੰਦੀਆਂ ਨੂੰ ਵੀ ਸੋਚਣਾ ਪੈਣਾ ਕਿ ਭਾਈ ਤੁਸੀਂ ਜਿਨ੍ਹਾਂ ਲਈ ਲੜ ਰਹੇ ਹੋ, ਉਹਨਾਂ 'ਚ ਇਹ ਆਵਾਜ਼ ਕਿਉਂ ਨਹੀਂ ਬੁਲੰਦ ਕਰ ਪਾ ਰਹੇ? ਜਿਹੜਾ ਦਿੱਲੀ ਦੇ ਕਿਸਾਨ ਅੰਦੋਲਨ ਦੇ ਦੌਰ 'ਚ ਤੁਹਾਡਾ ਭਰੋਸਾ ਬਣਿਆ ਸੀ, ਉਹ ਭਰੋਸਾ ਤੁਸੀਂ ਆਉਂਦੇ ਇਹਨਾਂ ਚੰਦ ਦਿਨਾਂ 'ਚ ਹੀ ਕਿਉਂ ਗਵਾ ਬੈਠੇ? ਕਿਉਂ ਤੁਹਾਡੀ ਹਾਕ ਤੇ ਪੂਰਾ ਪੰਜਾਬ ਦਾ, ਪੂਰਾ ਹਰਿਆਣਾ ਦਾ, ਪੂਰੇ ਮੁਲਕ ਦਾ ਕਿਸਾਨ ਨਹੀਂ ਆ ਰਿਹਾ? ਉਹ ਲਹਿਰ, ਉਹ ਤਰੀਕਾ, ਉਹ ਪ੍ਰਦਰਸ਼ਨ ਕਿਉਂ ਨਹੀਂ ਬਣ ਰਿਹਾ? ਕੀ ਜਥੇਬੰਦੀਆਂ ਨੂੰ ਮੁੜ ਕੇ ਇੱਕ ਹੋਣ ਦੀ ਲੋੜ ਹੈ? ਕੀ ਜਥੇਬੰਦੀਆਂ ਨੂੰ ਮੁੜ ਕੇ ਅੰਦੋਲਨ ਦੇ ਢੰਗ ਤਰੀਕੇ ਬਦਲਣ ਦੀ ਲੋੜ ਹੈ? ਇਹਦੇ ਉੱਤੇ ਵੀ ਮੰਥਨ ਦੀ ਲੋੜ ਹੈ ਤੇ ਮੰਥਨ ਪੰਜਾਬ ਨੂੰ ਵੀ ਕਰਨਾ ਪੈਣਾ। ਪੰਜਾਬ ਨੂੰ ਵੀ ਇਹ ਗੱਲ ਹੁਣ ਵਾਚਣੀ, ਸੋਚਣੀ ਤੇ ਸਮਝਣੀ ਪੈਣੀ ਹੈ ਕਿ ਲਗਭਗ ਇੱਕੋ ਇੱਕ ਧਿਰ ਸੀ ਜਿਹੜੀ ਕਿਸਾਨੀ ਮੰਗਾਂ ਤੋਂ ਤੁਰ ਕੇ ਕਈ ਪੰਜਾਬ ਦੀਆਂ ਮੰਗਾਂ ਨੂੰ, ਕਈ ਪੰਜਾਬ ਦੇ ਮਸਲਿਆਂ ਨੂੰ ਸਰਕਾਰਾਂ ਦੇ ਮੂਹਰੇ ਰੱਖਦੀਆਂ ਸੀ। ਇੱਕੋ ਇੱਕ ਧਿਰ ਸੀ ਜਥੇਬੰਦੀਆਂ, ਜਿਹੜੀਆਂ ਸਰਕਾਰਾਂ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦੀਆਂ ਸੀ, ਚਾਹੇ ਕੇਂਦਰ ਦੀ, ਚਾਹੇ ਪੰਜਾਬ ਦੀ। ਜਿਹੜੀਆਂ ਬਾਕੀ ਧਿਰਾਂ ਬਾਹਰ ਬੈਠੀਆਂ, ਹੋਰ ਸੰਸਥਾਵਾਂ, ਹੋਰ ਸੰਗਠਨ, ਹੋਰ ਹੈ ਨਾ ਐਸੋਸੀਏਸ਼ਨਾਂ, ਹੋਰ ਵਰਗ, ਜਿਹੜੇ ਇਹ ਸੋਚਦੇ ਨੇ ਕਿ ਲੈ ਭਾਈ, ਕਿਉਂਕਿ ਇੱਕ ਨੈਰੇਟਿਵ ਸਿਰਜ ਦਿੱਤਾ ਗਿਆ ਕਿ ਸੜਕਾਂ ਰੋਕਦੇ ਨੇ ਜੀ, ਲੋਕਾਂ ਨੂੰ ਤੰਗ ਕਰਦੇ ਨੇ। ਸਰਕਾਰਾਂ, ਪ੍ਰਸ਼ਾਸਨ, ਪੁਲਿਸ ਤੰਤਰ ਉਹ ਨੈਰੇਟਿਵ ਸਿਰਜਣ 'ਚ ਕਾਮਯਾਬ ਵੀ ਹੋਇਆ ਤੇ ਲੋਕ ਪਰੇਸ਼ਾਨ ਵੀ ਹੋ ਰਹੇ ਸੀ, ਔਖੇ ਵੀ ਹੋ ਰਹੇ ਸੀ ਕਿ ਅਸੀਂ ਦਿੱਲੀ ਤੁਹਾਡੇ ਨਾਲ ਸੀ, ਤੁਸੀਂ ਸਾਨੂੰ ਇਹ ਤੰਗ ਕਰੀ ਜਾਂਦੇ ਹੋ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਇਹ ਸਫਾਏ ਨਾਲ ਕਈਆਂ ਨੂੰ ਲੱਗਦਾ ਕਿ ਸਕੂਨ ਮਿਲ ਗਿਆ, ਪਰ ਜਨਾਬ ਯਾਦ ਰੱਖਿਓ, ਇਹਦੇ ਨਾਲ ਸਰਕਾਰਾਂ ਦੀ ਵਧੀਕੀ ਕਰਨ ਦੀ, ਇਹਨਾਂ ਨਾਲ ਪੁਲਿਸ ਤੰਤਰ ਦੀ, ਪ੍ਰਸ਼ਾਸਨ ਦੀ, ਖਾਕੀ ਦੇ ਰਾਜ ਦੀ ਉਹ ਪ੍ਰਕਿਰਿਆ ਵੱਲ ਨੂੰ ਵਧਦਾ ਕਦਮ ਹੁੰਦਾ। ਸੋ ਤੁਸੀਂ ਪਹਿਲਾਂ ਹੀ ਨਹੀਂ ਬੋਲਦੇ ਹੈਂ, ਹੋਰ ਧਿਰਾਂ ਕੁਸਕਦੀਆਂ ਨਹੀਂ, ਜਿਹੜੀ ਧਿਰ ਬੋਲਦੀ ਸੀ ਉਹਨੂੰ ਚੁੱਪ ਕਰਾਉਣ ਲਈ ਡੰਡੇ ਦੀ ਵਰਤੋਂ ਹੋ ਰਹੀ ਆ, ਜਬਰ ਜ਼ੁਲਮ ਹੋ ਰਿਹਾ, ਉਹਦੇ ਨਾਲ ਖਲੋਣ ਦਾ ਹੁਣ ਕਿਸੇ 'ਚ ਹਈਆ ਨਹੀਂ, ਕਿਉਂਕਿ ਕੁਝ ਲੀਡਰ ਪਤਾ ਹੀ ਆ ਸਭ ਨੂੰ। ਸੋ ਇਹ ਖੇਲਾ ਨੁਕਸਾਨਦੇਹ ਆ। ਜੋ ਕੁਝ ਹੋ ਰਿਹਾ ਇਹ ਪੰਜਾਬ ਨੂੰ ਧਿਆਨ 'ਚ ਰੱਖ ਕੇ ਹਿੱਤ 'ਚ ਨਹੀਂ ਆ, ਚਾਹੇ ਉਹ ਬੁਲਡੋਜ਼ਰ ਕਲਚਰ, ਚਾਹੇ ਉਹ ਐਨਕਾਊਂਟਰ ਕਲਚਰ, ਚਾਹੇ ਧਰਨੇ ਮੁਜ਼ਾਹਰਿਆਂ ਨੂੰ ਖਤਮ ਕਰਨ ਦੀਆਂ ਕਵਾਇਦਾਂ। ਦੇਖਦੇ ਹਾਂ ਅੱਜ ਦੀ ਕੈਬਨਿਟ ਬੈਠਕ ਚੋਂ ਕੀ ਨਿਕਲਦਾ। ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ ਦੇਖ ਰਹੇ ਹੋਵੋਗੇ, ਤਦ ਤੱਕ ਹੋ ਸਕਦਾ ਪੰਜਾਬ ਸਰਕਾਰ ਦੀ ਕੈਬਨਿਟ ਬੈਠਕ ਨਿਬੜ ਜਾਵੇ, ਹੈਂ, ਤੇ ਉਹਦੇ ਵਿੱਚੋਂ ਕੁਝ, ਕਿਉਂ ਐਮਰਜੈਂਸੀ ਬੁਲਾਈ ਬੈਠਕ, ਕੋਈ ਨਵਾਂ ਫੈਸਲਾ, ਨਵਾਂ ਸ਼ਗੂਫਾ ਤਾਂ ਨਹੀਂ ਆਉਣ ਵਾਲਾ, ਇਹ ਵੀ ਪਹਿਲੂ ਹੈਗਾ। ਚਲੋ ਥੋੜ੍ਹਾ ਜਿਹਾ ਮੋੜਾ ਪੰਜਾਬ ਦੀ ਪੰਥਕ ਸਿਆਸਤ ਵੱਲ ਵੀ ਕੱਟੀਏ। ਕਿਸਾਨੀ ਅੰਦੋਲਨ ਦੀ ਤਾਂ ਲਹਿਰ ਨਹੀਂ ਬਣੀ, ਪਰ ਪੰਜ ਮੈਂਬਰੀ ਕਮੇਟੀ ਵੱਲੋਂ ਸ਼ੁਰੂ ਕੀਤੀ ਗਈ ਭਰਤੀ ਮੁਹਿੰਮ ਕੀ ਲਹਿਰ 'ਚ ਬਦਲ ਰਹੀ ਹੈ?
ਇੱਕ ਪਾਸੇ ਸ਼੍ਰੋਮਣੀ akalidal ਬਾਦਲ ਧਿਰ ਸੀ, ਜਿਸ ਨੇ ਆਪਣੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ। ਉਹ ਕਹਿੰਦੇ ਸੀ ਕਾਪੀਆਂ ਥੁੜ ਰਹੀਆਂ, ਘੱਟ ਪੈ ਰਹੀਆਂ, ਲੋਕ ਲੈ ਕੇ ਇੰਨੀਆਂ ਜਾ ਰਹੇ ਆ, ਭਰ ਭਰ ਵਾਪਸ ਲਿਆ ਰਿਹਾ। 24 ਲੱਖ 25 ਲੱਖ ਭਰਤੀ ਹੋ ਗਈ ਜੀ, ਕਾਪੀਆਂ ਇੰਨੀਆਂ ਹੋ ਗਈਆਂ, ਅਜੇ ਮੈਂਬਰਸ਼ਿਪ ਮੁੜਨੀ ਹੈ ਜੀ, ਕਾਪੀਆਂ ਹੋਰ ਪਈਆਂ ਜੀ, ਹੁਣ ਹੋਰ ਲੈ ਜਾਓ ਜੀ, ਸਮਾਂ ਵਧਾ ਲੈਂਦੇ ਆ ਜੀ, ਬਹੁਤ ਗੱਲਾਂ ਆ ਰਹੀਆਂ। ਜਿਹੜੇ ਮਹੀਨੇ ਦੇ ਅੰਦਰ ਅੰਦਰ ਕਰਕੇ ਪ੍ਰਧਾਨ ਚੁਣਨ ਦੀਆਂ ਗੱਲਾਂ ਕਰਦੇ ਸੀ, ਮਾਰਚ ਲੰਘਣ ਨੂੰ ਆ ਗਿਆ। ਤੇ ਉਹਨਾਂ ਦੀਆਂ ਜੇ ਕਾਪੀਆਂ ਕੱਟ ਹੋਈਆਂ ਹੁੰਦੀਆਂ ਤਾਂ ਪਿੰਡਾਂ ਵਾਲੇ ਉਹਦੀਆਂ ਰੀਲਾਂ, ਵੀਡੀਓ, ਫੋਟੋਆਂ, ਤਸਵੀਰਾਂ ਕੁਝ ਸਾਹਮਣੇ ਆਉਂਦੀਆਂ। ਅਜਿਹਾ ਕੁਝ ਵਰਤਾਰਾ ਨਜ਼ਰ ਨਹੀਂ ਆਇਆ। ਮੀਡੀਆ 'ਚ ਵੀ ਕੋਈ ਅਜਿਹੇ ਵੱਡੇ ਪੱਧਰ ਤੇ ਜੇ ਪੰਜਾਬ 'ਚੋਂ 25 ਲੱਖ ਬੰਦਾ ਇੱਕ ਧਿਰ ਦੀ ਮੈਂਬਰਸ਼ਿਪ ਨਵੇਂ ਸਿਰੇ ਤੋਂ ਲਵੇ ਤਾਂ ਬਈ ਸੋਸ਼ਲ ਮੀਡੀਆ ਦੇ ਯੁੱਗ 'ਚ ਤਾਂ ਹੱਲਾ ਮਚੀ ਹੋਵੇ, 25 ਲੱਖ ਤਾਂ 5 ਕਰੋੜ ਦਿਖੇ। ਅਜਿਹਾ ਹੋਇਆ ਨਹੀਂ। ਹੁਣ ਪੰਜ ਮੈਂਬਰੀ ਕਮੇਟੀ ਨੇ ਸ਼ੁਰੂ ਕੀਤੀ ਭਰਤੀ ਮੁਹਿੰਮ, ਉਹਨਾਂ ਨੇ ਤੈਅ ਕੀਤਾ ਹੋਇਆ ਸੀਗਾ। ਸੋ ਉਸ ਤੈਅ ਸਮੇਂ ਤੇ ਉਹਨਾਂ ਨੇ ਜਦੋਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ 18 ਤਰੀਕ ਤੋਂ, ਤੇ ਉਹਦੇ ਲਈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅਰਦਾਸ ਵੀ ਕੀਤੀ, ਪਹਿਲੀ ਪਰਚੀ ਵੀ ਕਟਾਈ, ਤੇ ਉੱਥੇ ਕਹਿੰਦੇ ਕਾਪੀਆਂ ਥੋੜ੍ਹੀਆਂ। ਉਹ ਵੱਡਾ ਇਕੱਠ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸ਼੍ਰੀ ਹਰਿਮੰਦਰ ਸਾਹਿਬ ਦੇ ਗਲਿਆਰੇ 'ਚ, ਉਹ ਉਸ ਬਾਹਰ ਦਫ਼ਤਰ 'ਚ, ਦਫ਼ਤਰ ਦੇ ਬਾਹਰ ਪਰਚੀ ਕੱਟਣ ਦੀ ਕਵਾਇਦ 'ਚ ਉਹ ਸਾਰਾ ਦੇਖਿਆ ਸਭ ਨੇ। ਸੋ ਹੁਣ ਉਹ ਪੰਜ ਮੈਂਬਰੀ ਕਮੇਟੀ ਜਿਹਦੇ ਵਿੱਚ ਇਕਬਾਲ ਸਿੰਘ ਝੂੰਦਾ ਹੋਰੀ, ਜਥੇਦਾਰ ਸੰਤਾ ਸਿੰਘ ਉਮੈਦਪੁਰੀ ਹੋਰੀ, ਮਨਪ੍ਰੀਤ ਸਿੰਘ ਇਆਲੀ, ਹੈ ਨਾ, ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਸਤਵੰਤ ਕੌਰ ਹੋਰੀ, ਇਹ ਪੰਜ ਮੈਂਬਰੀ ਕਮੇਟੀ ਹੁਣ ਕਹਿੰਦੀ ਜੀ ਅਸੀਂ ਜ਼ਿਲ੍ਹਾ ਵਾਈਜ਼ ਪ੍ਰੋਗਰਾਮ ਐਲਾਨ ਤੇ ਆ, ਅਸੀਂ ਪੰਜਾਬ ਵਾਸੀਆਂ ਤੋਂ, ਸਿੱਖ ਭਾਈਚਾਰੇ ਤੋਂ, akalidal ਪੱਖੀ ਧਿਰਾਂ ਤੋਂ ਮਾਫੀ ਮੰਗਦੇ ਹਾਂ ਕਿ ਤੁਹਾਨੂੰ ਜਿੰਨੀ ਤੁਸੀਂ ਉਮੀਦ ਸਾਡੇ ਤੇ ਪ੍ਰਗਟਾਈ ਹੈ, ਭਰੋਸਾ ਸਾਡੇ ਤੇ ਪ੍ਰਗਟਾਇਆ ਸੀ, ਓਨਾ ਪ੍ਰਬੰਧ ਨਹੀਂ ਕਰ ਸਕੇ। ਸਾਡਾ ਪ੍ਰਬੰਧ ਉਸ ਹਾਣ ਦਾ ਨਹੀਂ ਜਿੰਨੀ ਤੁਸੀਂ ਸਾਨੂੰ ਤਾਕਤ ਤੇ ਸ਼ਕਤੀ ਤੇ ਸਾਨੂੰ ਭਰੋਸਾ ਦੇ ਰਹੇ ਹੋ। ਸੋ ਉਸ ਪ੍ਰਕਿਰਿਆ ਚੋਂ ਕਹਿੰਦੇ ਜੀ ਕਾਪੀਆਂ ਜਲਦੀ ਉਪਲਬਧ ਹੋ ਜਾਣਗੀਆਂ, ਜ਼ਿਲ੍ਹਾ ਵਾਈਜ਼ ਅਸੀਂ ਪ੍ਰੋਗਰਾਮ ਐਲਾਨ ਦਿੱਤਾ। ਮੈਨੂੰ ਪਤਾ ਲੱਗ ਰਿਹਾ ਕਿ 6 ਕੁ ਜ਼ਿਲ੍ਹਿਆਂ ਦਾ ਪ੍ਰੋਗਰਾਮ ਤਰੀਕਾਂ ਤੈਅ ਹੋ ਗਈਆਂ ਜਿੱਥੇ ਮੈਂਬਰਸ਼ਿਪ ਹੋਣੀ ਹੈ। 24 ਮਾਰਚ ਨੂੰ ਕਹਿੰਦੇ ਮਲੇਰਕੋਟਲੇ 'ਚ ਹੋਏਗੀ, ਹੈ ਨਾ, 26 ਮਾਰਚ ਨੂੰ ਜਲੰਧਰ ਜ਼ਿਲ੍ਹੇ 'ਚ ਹੋਏਗੀ, 29 ਮਾਰਚ ਨੂੰ ਸੰਗਰੂਰ ਜ਼ਿਲ੍ਹੇ 'ਚ, 31 ਮਾਰਚ ਨੂੰ ਪਟਿਆਲਾ ਜ਼ਿਲ੍ਹੇ 'ਚ, ਹੈ ਨਾ, ਫਿਰ 4 ਅਪ੍ਰੈਲ ਨੂੰ ਗੁਰਦਾਸਪੁਰ ਵਿਖੇ ਤੇ 6 ਅਪ੍ਰੈਲ ਨੂੰ ਕਹਿੰਦੇ ਜੀ ਰੋਪੜ ਜ਼ਿਲ੍ਹੇ 'ਚ। ਸੋ ਇਹ ਭਰਤੀ ਪ੍ਰਕਿਰਿਆ ਦਾ ਸ਼ਡਿਊਲ ਆ ਗਿਆ। ਇਹ ਤੋਂ ਬਾਅਦ ਬਾਕੀ ਜ਼ਿਲ੍ਹਿਆਂ ਦਾ ਵੀ ਆਉਂਦਾ ਰਹੂਗਾ। ਸੋ ਇਹ ਕਹਿੰਦੇ 3 ਮਹੀਨੇ, 4 ਮਹੀਨੇ, 5 ਮਹੀਨੇ, 6 ਮਹੀਨੇ ਲੱਗ ਜਾਣ, ਆਰਾਮ ਨਾਲ ਕਰਾਂਗੇ, ਪਰ ਕਰਾਂਗੇ ਪੂਰੇ ਪੰਜਾਬ 'ਚ, ਪਾਰਦਰਸ਼ਤਾ ਦਿਖਾਵਾਂਗੇ। ਕੋਈ ਪੈਸਾ ਨਹੀਂ ਚਾਹੀਦਾ, ਕੋਈ ਖਾਤੇ ਵਾਲਾ ਮਸਲਾ ਨਹੀਂ। ਆ ਪਰਚੀ ਤੇ ਸ਼੍ਰੋਮਣੀ akalidal ਨੇ ਲਿਖਿਆ, ਜਿਹਨੇ ਅਦਾਲਤ ਚੈਲੰਜ ਕਰਨਾ ਕਰੇ, ਪਰ ਸਾਨੂੰ ਤਾਂ ਹੁਕਮ ਅਕਾਲ ਤਖਤ ਸਾਹਿਬ ਤੋਂ, ਅਸੀਂ ਪੁਨਰ ਸੁਰਜੀਤੀ ਲਈ ਅਸੀਂ ਤਾਂ ਉਹ ਕੰਮ ਕਰ ਰਹੇ ਹਾਂ। ਇਸ ਸਭ ਦੇ ਦਰਮਿਆਨ ਖਬਰ ਇਹ ਹੈ ਕਿ ਸ਼੍ਰੋਮਣੀ akalidal ਬਾਦਲ ਧਿਰ ਵੱਲੋਂ ਇਸ ਪੰਜ ਮੈਂਬਰੀ ਕਮੇਟੀ ਨਾਲ ਨੇੜਤਾ ਵਧਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋਈਆਂ ਨੇ।
ਇਹਨਾਂ ਨੂੰ ਕਲਾਵੇ ਚ ਲੈਣ ਦੀਆਂ ਗੱਲਾਂ ਹੋਣ ਲੱਗੀਆਂ ਨੇ, ਇਹਨਾਂ ਨਾਲ ਮੀਟਿੰਗਾਂ ਰੱਖਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਕੁਝ ਬੰਦੇ ਮਿਲਣ ਜਾਣਾ ਚਾਹੁੰਦੇ ਨੇ, ਕੁਝ ਫੋਨ ਤੇ ਸੰਪਰਕ ਸਾਧ ਰਹੇ ਨੇ। ਹਾਂ, ਜਿਹੜੇ ਸੰਕੇਤ ਨੇ ਉਹ ਸਪਸ਼ਟ ਦਿਖਦੇ ਨੇ। ਸਪਸ਼ਟ ਸੰਕੇਤਾਂ ਦੇ ਵਿੱਚ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਦਾ ਨਰਮ ਰੁਖ ਅਖਤਿਆਰ ਕਰਨਾ ਕਿ ਸਵਾਗਤ ਹੈ ਜੀ, ਜਿਹੜਾ ਆਉਣਾ ਚਾਹਵੇ ਆਵੇ ਜੀ, ਸਾਡੇ ਵਾਲੀਆਂ ਕਾਪੀਆਂ ਲੈ ਜਾਣ ਜੀ, ਬਾਕੀ ਹਰੇਕ ਨੂੰ ਅਧਿਕਾਰ ਹੈ ਜੀ, ਜਿਵੇਂ ਕਰਨਾ ਚਾਹੁੰਦਾ ਕਰਨ ਜੀ, ਹੈਂ, ਕਰਨਾ ਪੰਜਾਬ ਦੀ ਭਲਾਈ ਲਈ, ਕੌਮ ਦੀ ਭਲਾਈ ਲਈ ਹੈ ਜੀ, ਇਕੱਠੇ ਹੋ ਕੇ ਤੁਰਨਾ ਚਾਹੀਦਾ। ਇਹ ਗੱਲਾਂ ਪ੍ਰੈਸ ਕਾਨਫਰੰਸ। ਪਰ ਦਲਜੀਤ ਸਿੰਘ ਚੀਮਾ ਹੋਰਾਂ ਦਾ ਸਟੈਂਡ ਬਿਲਕੁਲ ਵੱਖਰਾ ਸੀ। ਉਹ ਕਹਿੰਦੇ ਫਰਾਡ ਨੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ, ਜਿਹੜੀ ਸੱਤ ਮੈਂਬਰੀ ਸੀ ਹੁਣ ਪੰਜ ਰਹਿ ਗਈ, ਉਸ ਦੇ ਲਈ ਉਹਨਾਂ ਨੇ ਫਰਾਡ ਸ਼ਬਦ ਵਰਤਦਿਆਂ ਕਿਹਾ ਸੀਗਾ ਕਿ ਭਾਈ ਸਾਡੀ ਚੱਲਦੀ ਫਿਰਦੀ ਦੁਕਾਨ ਦੇ ਮੂਹਰੇ ਨਵੀਂ ਹੱਟੀ ਖੋਲ੍ਹਣਾ ਚਾਹੁੰਦੇ ਆ, ਉਹਦੇ ਨਾਮ ਦੀ ਮਿਲਦੀ ਜੁਲਦੀ ਹੱਟੀ ਖੋਲ੍ਹਣਾ ਚਾਹੁੰਦੇ ਆ। ਉਹਨਾਂ ਨੇ ਫਿਰ ਪਰਚੀ ਦਾ ਹਵਾਲਾ ਦਿੱਤਾ, ਪਰ ਜੋ ਕੁਝ ਉਹ ਦਿਖਾ ਰਹੇ ਸੀ ਉਹੋ ਜਿਹਾ ਕੁਝ ਪਰਚੀ ਤੇ ਨਹੀਂ ਨਿਕਲਿਆ। ਉਹਦੇ ਪਰ ਸੀਰੀਅਲ ਨੰਬਰ ਵੀ ਹੈ, ਉਹਦੇ ਪਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਲੋਗਨ ਵੀ ਹੈ, ਲਿਖਿਆ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਔਰ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਭਰਤੀ ਪ੍ਰਕਿਰਿਆ ਸ਼ੁਰੂ ਕਰ ਰਹੀ ਹੈ। ਤੇ ਉਸ ਲਈ ਦਲਜੀਤ ਸਿੰਘ ਚੀਮਾ ਹੋਰਾਂ ਦਾ ਦੂਸਰੇ ਤਰ੍ਹਾਂ ਦਾ ਸਟੈਂਡ ਸੀ, ਬਲਵਿੰਦਰ ਸਿੰਘ ਭੂੰਦੜ ਦਾ ਪੱਖ ਦੂਸਰਾ ਸੀ ਕਿ ਚਲੋ ਜੀ ਦੇਖ ਲਓ ਜੇ ਇਕੱਠੇ ਹੁੰਦੇ ਆ, ਇਹਦਾ ਮਤਲਬ ਕਿ ਉਸੇ ਪ੍ਰਕਿਰਿਆ ਚੋਂ ਧਾਮੀ ਹੋਰਾਂ ਨੂੰ ਲਿਆਂਦਾ ਜਾ ਰਿਹਾ, ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣ ਇਹੀ ਕੰਮ ਕਰਨ ਆ ਰਹੇ ਨੇ ਕਿ ਸੱਤ ਮੈਂਬਰੀ ਕਮੇਟੀ ਨੂੰ ਵੀ ਮੁੜ ਕੇ ਬਹਾਲ ਕਰ ਲਓ ਤੇ ਮੁੜ ਕੇ ਇੱਧਰ ਵੀ ਲਿਆਓ, ਆਪਣੀ ਵਾਲੀਆਂ 25 ਲੱਖ ਜਾਂ 5 ਲੱਖ ਸਾਨੂੰ ਨਹੀਂ ਪਤਾ, ਉਹ ਵੀ ਇਹਨਾਂ ਨੂੰ ਕਹੋ ਜੀ ਲਓ ਜੀ ਇਹਦੀ ਵੀ ਘੋਖ ਕਰ ਲਓ, ਕਰੋ ਜੀ ਇਕੱਠੇ। ਕਿਉਂਕਿ ਪਿੰਡਾਂ ਚੋਂ ਇਹ ਜਾਣਕਾਰੀ ਮਿਲਣ ਲੱਗੀ ਹੈ ਕਿ ਜਿਹੜੇ ਇੱਧਰ ਸੀ ਉਹ ਉੱਧਰ ਜਾ ਰਹੇ ਨੇ, ਜਿਹੜੇ ਹੋਰ ਪਾਸੇ ਸੀ ਉਹ ਵੀ ਉੱਧਰ ਨੂੰ ਆ ਰਹੇ ਨੇ। ਸੋ ਇਹ ਸਭ ਦੇ ਦਰਮਿਆਨ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਾਥੀ ਜਿਵੇਂ ਪੰਜਾਬ ਆ ਰਹੇ ਨੇ, ਬੇਸ਼ੱਕ ਉੱਥੋਂ NSA ਹਟ ਗਿਆ, ਪਰ ਇੱਥੇ ਨਵੇਂ ਮਾਮਲਿਆਂ 'ਚ ਉਹ ਅਜੇ ਅੰਦਰ ਨੇ, ਪੁੱਛਗਿੱਛ ਹੈ, ਹੋ ਸਕਦਾ ਉੱਥੋਂ ਵੀ ਜ਼ਮਾਨਤਾਂ ਮਿਲ ਜਾਣਗੀਆਂ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਵੀ ਆ ਸਕਦੇ ਨੇ। ਜੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਪੰਜਾਬ ਆਉਂਦੇ ਨੇ ਤਾਂ ਉਹਨਾਂ ਦੀ ਪਾਰਟੀ ਬਣੀ ਹੋਈ ਆ, ਉਹਦੇ ਲਈ ਵੀ ਮੁਹਿੰਮ ਚਲਾਉਣਗੇ। ਸੋ ਫਿਰ ਕੀ ਇਹ ਟਕਰਾਅ ਵਾਲੀ ਸਥਿਤੀ ਬਣ ਸਕਦੀ ਹੈ? ਕਿਹੜੀ ਤੇਰੀ ਅਸਲੀ ਪੰਥਕ, ਕਿਹੜੀ ਨਕਲੀ ਪੰਥਕ, ਕਿਹੜੀ ਅਕਾਲ ਤਖਤ ਸਾਹਿਬ ਨੂੰ ਮੰਨਦੀ, ਕਿਹੜੀ ਨਹੀਂ ਮੰਨਦੀ, ਬਾਦਲ ਧਿਰ ਨਾਲ ਜਾਣਾ ਨਹੀਂ ਜਾਣਾ, ਇਕੱਠੇ ਹੋਣਾ ਨਹੀਂ ਹੋਣਾ, ਬਹੁਤ ਸਵਾਲ ਆ ਜਾਣੇ। ਪਰ ਫਿਲਹਾਲ ਪੰਜ ਮੈਂਬਰੀ ਕਮੇਟੀ ਅਗਾਂਹ ਵੱਧ ਗਈ ਹੈ। ਇੱਧਰ ਬਾਦਲ ਪਰਿਵਾਰ ਦੇ ਨਾਤੇ ਵੱਲੋਂ ਕਹੀਏ, ਜਿਵੇਂ ਸੁਖਬੀਰ ਬਾਦਲ ਧਾਮੀ ਸਾਹਿਬ ਨੂੰ ਮਨਾਉਣ ਗਏ, ਉਸ ਤੋਂ ਬਾਅਦ ਹਾਮੀ ਹੋ ਗਈ, ਕਿ ਉਹਨਾਂ ਨੂੰ ਇਹ ਟਾਸਕ ਦਿੱਤਾ ਜਾ ਰਿਹਾ ਕਿ ਭਾਈ ਹੁਣ ਨੇੜੇ ਲਾਓ ਗੱਲ। ਬਲਵਿੰਦਰ ਸਿੰਘ ਭੂੰਦੜ ਹੋਰਾਂ ਦਾ ਇਹ ਰੁਖ, ਕੀ ਇਹ ਟਾਸਕ ਦਿੱਤਾ ਗਿਆ ਕਿ ਭਾਈ ਨੇੜੇ ਲਾਓ ਗੱਲ? ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਵੱਲੋਂ ਪੰਜ ਮੈਂਬਰੀ ਕਮੇਟੀ ਨੂੰ ਚਾਹ ਤੇ ਸੱਦਣਾ, ਕੱਲੇ ਕੱਲੇ ਨੂੰ, ਕੱਲੇ ਕੱਲੇ ਦੇ ਨਾਮ ਤੇ ਵੱਖਰਾ ਚਿੱਠੀ, ਵੱਖਰਾ ਰੁੱਕਾ ਭੇਜ ਕੇ ਉਹਨਾਂ ਨੂੰ ਕਹਿਣਾ ਜੀ ਆਇਆਂ ਨੂੰ ਜੀ, ਆਜੋ ਬੈਠੀਏ, ਵਿਚਾਰਾਂ ਕਰੀਏ, ਮਿਲ ਕੇ ਗੱਲਾਂ ਕਰੀਏ, ਮਿਲ ਕੇ ਕੰਮ ਕਰੀਏ। ਇਹ ਕੀ ਇਹ ਉਸੇ ਰੂਪ ਚੋਂ ਨਿਕਲੀ ਇਹ ਗੱਲ, ਉਸੇ ਏਜੰਡੇ ਚੋਂ, ਜਾਂ ਉਹਨਾਂ ਨੇ ਆਪਣੇ ਵਿਵੇਕ ਅਨੁਸਾਰ, ਆਪਣੇ ਸਿਧਾਂਤ ਅਨੁਸਾਰ ਗੱਲ ਕੀਤੀ ਹੈ?
ਉਧਰ ਬਾਬਾ ਹਰਨਾਮ ਸਿੰਘ ਧੂਮਾ ਹੋਰਾਂ ਦੇ ਪਾਏ ਗਏ ਮਤੇ, ਤੇ ਉਹ ਮਤਿਆਂ ਦੇ ਵਿੱਚੋਂ ਇਹ ਕਿ ਵੀ ਹੁਣ ਜਿੱਦਣ ਇਜਲਾਸ ਹੋਊਗਾ 28 ਤਰੀਕ ਨੂੰ ਐਸਜੀਪੀਸੀ ਦਾ, ਉਦਣ ਅਸੀਂ ਤਾਂ ਵੱਡਾ ਇਕੱਠ ਕਰਾਂਗੇ ਤੇਜਾ ਸਿੰਘ ਸਮੁੰਦਰੀ ਹਾਲ ਦਾ, ਜੇ ਜਥੇਦਾਰਾਂ ਦੀ ਵਾਪਸੀ ਨਹੀਂ ਹੁੰਦੀ। ਉਧਰ ਬਾਦਲ ਪਰਿਵਾਰ ਕਹਿੰਦੇ ਸ਼੍ਰੋਮਣੀ akalidal ਬਾਦਲ ਧਿਰ ਬਾਬਾ ਧੂਮਾ ਨਾਲ ਵੀ ਸੰਪਰਕ ਸਾਧ ਰਹੀ ਹੈ, ਪਹੁੰਚ ਅਪਰੋਚ ਉੱਥੇ ਵੀ ਹੋ ਰਹੀ ਹੈ ਤੇ ਪਹੁੰਚ ਅਪਰੋਚ ਪੰਜ ਮੈਂਬਰੀ ਕਮੇਟੀ ਤੱਕ ਵੀ ਹੋ ਰਹੀ। ਕੀ ਏਕਤਾ ਹੋ ਜਾਏਗੀ? ਮੈਂ ਕਹਿੰਦਾ ਸ਼ੁਭ ਸੰਕੇਤ ਹੈ ਜੇ ਏਕਤਾ ਹੋ ਜਾਵੇ। ਇਹੀ ਗੱਲ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਉਂਦਿਆਂ, ਹੁਕਮਨਾਮੇ ਸੁਣਾਉਂਦਿਆਂ ਸਿੰਘ ਸਾਹਿਬ ਨੇ ਕਹੀ ਸੀ ਕਿ ਭਾਈ ਆਪਣੇ ਚੱਕਵੇਂ ਚੁੱਲ੍ਹੇ ਸਮੇਟੋ। ਇਹ ਨਹੀਂ ਕਿਹਾ ਸੀ ਕਿ ਆਹ ਚੁੱਲ੍ਹਾ ਭੰਨ ਤੇ ਦੂਏ ਤੇ ਰੋਟੀਆਂ ਪਕਾ ਲਓ, ਤਵੀ ਨਵੀਂ ਤੇ ਰੱਖ ਲਓ। ਨਹੀਂ ਜਨਾਬ, ਕਿਉਂਕਿ ਇੱਧਰ ਇਹ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਵਾਲੀ ਤਵੀ ਭਖੀ ਰਹੇ, ਉਹਦੇ ਤੇ ਆ ਕੇ ਰੋਟੀਆਂ ਸੇਕਣੀਆਂ ਸੇਕ ਲਓ। ਅਗਲੇ ਕਹਿੰਦੇ ਨਾ ਵੀ ਅਸਾਂ ਚੁੱਲ੍ਹਾ ਵੀ ਆਪਣਾ ਬਣਾਵਾਂਗੇ, ਤਵੀ ਵੀ ਆਪਣਾ ਬਣਾਵਾਂਗੇ, ਅਸਾਂ ਹੁਣ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਚੱਲਾਂਗੇ। ਉਧਰ ਜੇ ਉਹ ਇਸ ਗੱਲ ਲਈ ਤਿਆਰ ਹੁੰਦੇ ਨੇ ਕਿ ਠੀਕ ਆ ਜੋ ਸਾਰਾ ਨਵੇਂ ਸਿਰੇ ਤੋਂ ਹੀ ਬਣਾਉਂਦੇ ਆ, ਫਿਰ ਗੱਲ ਨੇੜੇ ਲੱਗ ਸਕਦੀ ਹੈ। ਪਰ ਪੰਜਾਬ ਪੰਥਕ ਪਰਿਵਾਰ, ਅਕਾਲੀ ਸਮਰਥਕ, ਪੰਜਾਬ ਦਾ ਪੇਂਡੂ ਵੋਟਰ, ਕਿਸਾਨੀ ਤੇ ਉਹਦੇ ਆਲੇ ਦੁਆਲੇ ਵਾਲਾ ਵੋਟਰ ਕੀ ਮੁੜ ਕੇ ਬਾਦਲ ਪਰਿਵਾਰ ਦੇ ਨੇੜੇ ਜਾਏਗਾ ਕਿ akalidal ਦੇ ਨੇੜੇ ਜਾਏਗਾ? ਇਹ ਬਾਤ ਅਜੇ ਵੀ ਉੱਥੇ ਖੜੀ ਹੈ, ਇਹ ਸਵਾਲ ਅਜੇ ਵੀ ਉੱਥੇ ਖੜਾ। ਸੋ ਇਸ ਲਈ ਇਹ ਚਰਚਾ ਵੀ ਅੱਗੇ ਵਧ ਗਈ। ਚਲੋ ਜੀ, ਚਰਚਾ ਤਾਂ ਇੱਕ ਹੋਰ ਬੜੀ ਧਿਆਨ ਮੰਗਦੀ ਹੈ ਜਨਾਬ। ਉਹ ਚਰਚਾ ਹੈ ਜੀ, ਈਡੀ ਅੱਜ ਕੱਲ੍ਹ ਖੂਬ ਚਰਚਾ 'ਚ ਰਹਿੰਦੀ ਹੈ। ਈਡੀ ਨੂੰ ਲੈ ਕੇ ਭਾਰਤ ਦੀ ਸੰਸਦ 'ਚ ਇੱਕ ਸਵਾਲ ਆਇਆ ਕਿ ਜਨਾਬ ਸਾਨੂੰ ਇੰਨੀ ਕੁ ਜਾਣਕਾਰੀ ਦਿਓ ਕਿ ਈਡੀ ਨੇ ਪਿਛਲੇ 10 ਸਾਲਾਂ 'ਚ ਕਿੰਨੀ ਕੁ ਕਾਰਵਾਈ ਕੀਤੀ ਤੇ ਉਹ ਕਾਰਵਾਈ 'ਚ ਕਿੰਨੀ ਕੁ ਸਫਲ ਰਹੇ, ਕਿੰਨੇ ਕੁ ਦੋਸ਼ੀ ਪਾਏ ਗਏ, ਕਿੰਨੇ ਕੁ ਨੂੰ ਸਜ਼ਾ ਮਿਲੀ, ਕਿੰਨੇ ਕੁ ਨਿਰਦੋਸ਼ ਸਾਬਤ ਹੋਏ। ਲੀਡਰਾਂ ਦੀ ਗੱਲ ਹੋਈ। ਇੱਕ ਲੀਡਰ ਨੇ ਸੱਤਾਧਾਰੀ ਲੀਡਰ ਨੂੰ ਭਾਰਤ ਦੀ ਸੰਸਦ 'ਚ ਇਹ ਬਾਤ ਪਾਈ ਕਿ ਭਾਈ ਕਿੰਨੇ ਕੁ ਲੀਡਰਾਂ ਖਿਲਾਫ ਈਡੀ ਨੇ ਕਾਰਵਾਈ ਕੀਤੀ ਸੀ, ਉਹਨਾਂ ਲੀਡਰਾਂ 'ਚੋਂ ਕਿੰਨੇ ਕੁ ਨਿਰਦੋਸ਼ ਨੇ, ਕਿੰਨੇ ਕੁ ਗੁਨਾਹਗਾਰ ਨੇ, ਕਿੰਨੇ ਕੁ ਨੂੰ ਸਜ਼ਾਵਾਂ ਹੋਈਆਂ, ਦਿਓ ਜੀ ਡਾਟਾ। ਬਿਲਕੁਲ ਜੀ, ਇਹ ਮੈਂਬਰ ਪਾਰਲੀਮੈਂਟ ਨੇ ਜਦੋਂ ਸਵਾਲ ਕੀਤਾ ਤਾਂ ਰਾਜ ਮੰਤਰੀ ਨੇ ਇਹਦਾ ਜਵਾਬ ਦਿੱਤਾ, ਤੇ ਜਵਾਬ ਕੀ ਸੀ ਕਿ ਈਡੀ ਵੱਲੋਂ ਲੰਘੇ 10 ਸਾਲਾਂ ਦੇ ਵਿੱਚ 193, ਜਿਨ੍ਹਾਂ 'ਚ ਐਮਐਲਏ ਵੀ ਹੋ ਸਕਦੇ ਨੇ, ਐਮਪੀ ਵੀ ਹੋ ਸਕਦੇ ਨੇ, ਹੋਰ ਪੱਧਰ ਦੇ ਲੀਡਰ ਵੀ ਹੋ ਸਕਦੇ ਨੇ, ਜਿਹੜੇ ਮੁੱਢਲੀ ਕਤਾਰ ਦੇ ਲੀਡਰ ਨੇ, ਪਿਛਲੇ 10 ਸਾਲਾਂ ਦੇ ਦਰਮਿਆਨ ਈਡੀ ਨੇ 193 ਲੀਡਰਾਂ ਦੇ ਉੱਤੇ, ਆਗੂਆਂ ਦੇ ਉੱਤੇ ਕਾਰਵਾਈ ਕੀਤੀ, ਕੇਸ ਕੀਤਾ, ਮਾਮਲੇ ਦਰਜ ਕੀਤੇ, ਪਰ ਸਜ਼ਾ ਸਿਰਫ ਅਜੇ ਤੱਕ 2 ਨੂੰ ਹੋਈ ਹੈ ਜਨਾਬ। 10 ਸਾਲਾਂ 'ਚ 193 ਲੀਡਰਾਂ ਦੇ ਖਿਲਾਫ ਮਾਮਲੇ ਦਰਜ ਨੇ, ਜਾਂਚ ਪੜਤਾਲ ਜਾਰੀ ਹੈ, ਕਾਰਵਾਈ ਹੋ ਰਹੀ ਹੈ, ਪਰ ਜਨਾਬ ਸਜ਼ਾ ਸਿਰਫ 2 ਨੂੰ ਮਿਲੀ ਹੈ।
ਕਿੰਨੀ ਪ੍ਰਤੀਸ਼ਤ ਸਫਲਤਾ ਜਨਾਬ? ਫਿਰ ਕੀ ਈਡੀ ਦੀ ਕਾਰਵਾਈ ਸਾਰੀ ਰਾਜਨੀਤੀ ਤੋਂ ਪ੍ਰੇਰਿਤ? ਚਲੋ, ਮੇਰੇ ਮੂਹਰੇ ਅੰਕੜੇ ਪਏ ਨੇ। ਕਹਿੰਦੇ ਜੀ ਈਡੀ ਵੱਲੋਂ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਸਣੇ ਹੋਰਨਾਂ ਆਗੂਆਂ ਦੇ ਖਿਲਾਫ ਦਰਜ ਮਾਮਲਿਆਂ ਦੇ ਲਈ ਕਿੰਨੇ ਕੁ ਦੋਸ਼ ਸਿੱਧ ਹੋਏ ਨੇ, ਇਹਦੀ ਜਾਣਕਾਰੀ ਦੇ ਲਈ ਜਦੋਂ ਸਵਾਲ ਆਇਆ ਕੇਂਦਰ ਸਰਕਾਰ ਨੂੰ, ਹੈ ਨਾ, ਮਤਲਬ ਕਮਿਊਨਿਸਟ ਪਾਰਟੀ ਵੱਲੋਂ ਜਦੋਂ ਉਹਨਾਂ ਦੀ ਮੈਂਬਰ ਪਾਰਲੀਮੈਂਟ ਨੇ ਸਵਾਲ ਕੀਤਾ ਤਾਂ ਜਵਾਬ ਦਿੱਤਾ ਮੰਤਰੀ ਸਾਹਿਬ ਨੇ ਕਿ ਨਹੀਂ ਜੀ, ਦੋ ਨੂੰ ਇਹ ਸਜ਼ਾ ਹੋਈ 193 ਚੋਂ, ਫਿਰ 191 ਦਾ ਕੀ ਬਣਿਆ? ਕਹਿੰਦੇ ਨਹੀਂ ਜੀ, ਉਹਨਾਂ ਦੇ ਵਿੱਚੋਂ ਨਿਰਦੋਸ਼ ਕੋਈ ਨਹੀਂ ਅਜੇ ਕਰਾਰ ਹੋਇਆ, ਮਤਲਬ ਲਟਕਾ ਕੇ ਰੱਖੇ ਹੋਏ ਨੇ। ਕੀ ਈਡੀ ਹਥਿਆਰ ਬਣ ਗਈ ਹੈ? ਕੀ ਈਡੀ ਇੱਕ ਧਿਰ ਦਾ ਕੰਮ ਕਰਦੀ ਹੈ? ਔਰ ਖਾਸ ਗੱਲ, 10 ਸਾਲਾਂ 'ਚ 193 ਨੇ, ਪਿਛਲੇ 5 ਸਾਲਾਂ 'ਚ 138 ਨੇ। 2019 ਤੋਂ 2024 ਤੱਕ, ਔਰ 24 ਦੇ ਅੰਕੜੇ ਵੀ ਪੂਰੇ ਨਹੀਂ, 2024 ਦੀ ਫਰਵਰੀ ਤੱਕ ਦੇ ਹੀ ਨੇ। 2019 ਤੋਂ ਲੈ ਕੇ 2024 ਤੱਕ 138 ਨੇ 193 ਚੋਂ। ਸੋ ਇੰਨੀ ਤੇਜ਼ੀ ਹੈ। ਹਲੋ, 2015-16 ਚ 10 ਦੇ ਉੱਤੇ ਕਾਰਵਾਈ ਹੋਈ ਹੈ, 2016-17 ਦੇ ਵਿੱਚ 14 ਤੇ ਕਾਰਵਾਈ ਹੋਈ ਹੈ, 2017-18 ਚ 7 ਤੇ ਕਾਰਵਾਈ ਹੋਈ ਹੈ, 2018-19 ਚ 11 ਤੇ ਕਾਰਵਾਈ ਹੋਈ ਹੈ, 2019-20 ਚ 26 ਤੇ ਕਾਰਵਾਈ ਹੋਈ ਹੈ। ਇੱਥੋਂ ਸ਼ੁਰੂ ਹੋ ਗਿਆ 2019-20 ਵਾਲਾ, ਉੱਥੇ ਆ ਰਹੇ ਸੀ 10, 14, 7, 11 ਤੇ ਹੁਣ ਆ ਗਿਆ ਜੀ 26 ਤੇ ਕਾਰਵਾਈ ਹੈ 2019-20 ਚ, 21-22 ਚ 27 ਤੇ ਕਾਰਵਾਈ ਹੈ, 2021-22 ਦੇ ਵਿੱਚ 27 ਤੇ ਕਾਰਵਾਈ ਹੈ, 21-22 ਦੇ ਵਿੱਚ 26 ਤੇ ਫਿਰ ਕਾਰਵਾਈ ਹੈ, 22-23 ਦੇ ਵਿੱਚ 32 ਤੇ ਕਾਰਵਾਈ ਹੈ, 23-24 ਚ 27 ਤੇ ਕਾਰਵਾਈ ਹੈ ਤੇ 24 ਦਾ ਅੰਕੜਾ ਸਿਰਫ ਫਰਵਰੀ ਤੱਕ ਦਾ ਹੈ, ਲਗਭਗ 2 ਕੁ ਮਹੀਨਿਆਂ ਦਾ, ਉਹਦੇ ਵਿੱਚ ਵੀ 13 ਤੇ ਕਾਰਵਾਈ ਹੈ। ਸੋ ਇੱਥੋਂ ਅੰਦਾਜ਼ਾ ਲਾ ਲਓ ਭਾਈ ਸਥਿਤੀ ਕਿੱਧਰ ਨੂੰ ਜਾ ਰਹੀ ਹੈ। ਸੋ ਈਡੀ ਕੰਮ ਕਰ ਰਹੀ ਹੈ ਪਰ ਨਤੀਜਾ ਨਹੀਂ ਆ ਰਿਹਾ। ਚਲੋ, ਜਾਂਦੇ ਜਾਂਦੇ ਸਲਾਮ ਕਰੀਏ ਸੁਨੀਤਾ ਨੂੰ। ਜੀ ਹਾਂ, ਸੁਨੀਤਾ ਦਾ ਧਰਤੀ ਤੇ ਆਉਣਾ ਬਾ ਕਮਾਲ, ਉਸ ਨੂੰ ਸਲਾਮ ਹੈ ਜਿਹਨੇ ਅੰਤਰਿਕਸ਼ ਦੇ ਵਿੱਚ 8 ਦਿਨਾਂ ਦਾ ਸਫ਼ਰ ਤੈਅ ਕਰਨਾ ਸੀ, ਪਰ ਉਹ 378 ਕੁ ਦਿਨਾਂ ਦਾ ਸਫ਼ਰ ਤੈਅ ਕਰਕੇ ਪਰਤੀ ਆ। ਸੋ ਤੈਅ ਸਮੇਂ ਤੋਂ ਵੀ 278 ਦਿਨਾਂ ਦਾ, 278 ਦਿਨਾਂ ਦਾ ਸਫ਼ਰ ਤੈਅ ਕਰਕੇ ਪਰਤੀ ਆ। 8 ਦਿਨ ਦਾ ਸਫ਼ਰ ਤੈਅ ਕਰਨਾ ਸੀ, ਸੋ ਉਹ 278 ਦਿਨ ਉਹਦੇ ਵੱਧ ਗਏ। ਕੁੱਲ 286 ਦਿਨ ਉਸਨੇ ਉਸ ਦੇ ਉੱਤੇ ਬਿਤਾਏ ਤੇ 286 ਦਿਨਾਂ ਦੇ ਵਿੱਚੋਂ 8 ਦਿਨ ਤਾਂ ਉਹਦੇ ਤੈਅ ਸੀ ਤੇ ਉਹਨੂੰ ਵਾਧੂ 278 ਦਿਨ ਬਿਤਾਉਣੇ ਪਏ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ 4576 ਵਾਰ ਸੁਨੀਤਾ ਨੇ ਧਰਤੀ ਦੀ ਪਰਿਕਰਮਾ ਕੀਤੀ ਹੈ ਇਸ 286 ਦਿਨਾਂ ਦੇ ਦਰਮਿਆਨ।
4576 ਵਾਰ ਸੁਨੀਤਾ ਨੇ ਧਰਤੀ ਦੀ ਪਰਿਕਰਮਾ ਕੀਤੀ ਹੈ ਤੇ ਸੁਨੀਤਾ ਵਿਲੀਅਮ ਨੇ 12.1 ਕਰੋੜ ਤੋਂ ਵੱਧ, 12 ਕਰੋੜ ਮਤਲਬ 12 ਕਰੋੜ ਤੋਂ ਵੱਧ ਮੀਲ ਦੀ ਯਾਤਰਾ ਕੀਤੀ ਹੈ ਸੁਨੀਤਾ ਵਿਲੀਅਮ ਨੇ ਇਸ ਮਿਸ਼ਨ ਦੌਰਾਨ। ਫਿਰ 17 ਘੰਟੇ ਕੌਮਾਂਤਰੀ ਸਪੇਸ ਸਟੇਸ਼ਨ ਤੋਂ ਧਰਤੀ ਤੇ ਪੁੱਜਣ ਤੱਕ ਨੂੰ ਲੱਗੇ ਨੇ। 27,359 ਕਿਲੋਮੀਟਰ ਪ੍ਰਤੀ ਘੰਟਾ ਵਾਯੂਮੰਡਲ 'ਚ ਪ੍ਰਵੇਸ਼ ਸਮੇਂ ਦੀ ਡਰੈਗਨ ਦੀ ਸਪੀਡ ਸੀਗੀ। 1927 ਡਿਗਰੀ ਤੱਕ ਪੁੱਜ ਗਿਆ ਸੀਗਾ ਕਹਿੰਦੇ ਡਰੈਗਨ ਦੀ ਪਲਾਜ਼ਮਾ ਸ਼ੀਲਡ ਦਾ ਤਾਪਮਾਨ, ਤੇ ਤਾਪਮਾਨ ਵਧਣ ਦੇ ਕਾਰਨ ਕੁਝ ਸਮੇਂ ਲਈ ਤਾਂ ਕਨੈਕਸ਼ਨ ਵੀ ਕੱਟ ਗਿਆ ਸੀਗਾ। ਯਾਦ ਹੋਏਗਾ ਤੁਹਾਨੂੰ, ਜਦੋਂ ਕਲਪਨਾ ਚਾਵਲਾ ਵਾਪਸ ਆ ਰਹੀ ਸੀ, ਸਿਰਫ ਧਰਤੀ ਤੋਂ 16 ਮਿੰਟ ਦੀ ਦੂਰੀ ਰਹਿ ਗਈ ਸੀ ਤੇ ਉਹ ਧਰਤੀ ਤੇ ਨਹੀਂ ਲੈਂਡ ਕਰ ਸਕੀ, ਇਸ ਲਈ ਉਸ ਸਮੇਂ ਇੱਧਰ ਵੀ ਫਿਕਰ ਵੱਧ ਗਿਆ ਸੀਗਾ। ਸੋ 1927 ਡਿਗਰੀ ਤੱਕ ਕਹਿੰਦੇ ਪੁੱਜ ਗਿਆ ਸੀਗਾ ਡਰੈਗਨ ਦੀ ਪਲਾਜ਼ਮਾ ਸ਼ੀਲਡ ਦਾ ਤਾਪਮਾਨ। ਸੋ ਇਸ ਲਈ ਸੁਨੀਤਾ ਵਿਲੀਅਮ ਤੇ ਉਹਨਾਂ ਦੇ ਸਾਥੀਆਂ ਨੂੰ ਸਲਾਮ ਹੈ, ਜਿਨ੍ਹਾਂ ਨੇ ਉਸ ਦੌਰ ਦੇ ਵਿੱਚ ਜਦੋਂ ਬੰਦਾ ਮਾਨਸਿਕ ਤੌਰ ਤੇ ਘਬਰਾ ਜਾਂਦਾ ਕਿ 8 ਦਿਨਾਂ ਦਾ ਸਫ਼ਰ ਸੀ, ਚਲੋ 9 ਦਿਨ 10 ਦਿਨ ਹੋ ਜਾਣ ਤਾਂ ਵੀ ਸਮਝ ਆਉਂਦਾ, ਪਰ 286 ਦਿਨ ਹੋ ਗਏ ਕੁੱਲ, ਜਿਹ 'ਚੋਂ 278 ਦਿਨ ਵੱਧ ਬਿਤਾਉਣੇ ਪਏ, ਪਰ ਉਹਨਾਂ ਨੇ ਸਮੇਂ ਦਾ ਸਦਉਪਯੋਗ ਕੀਤਾ, ਨਵੀਆਂ ਖੋਜ ਕਰਕੇ ਆਏ ਨੇ, ਨਵੀਆਂ ਜਾਣਕਾਰੀਆਂ ਇਕੱਤਰ ਕਰਕੇ ਆਏ ਨੇ, ਜਿਹੜੀਆਂ ਤੁਹਾਡੇ ਸਾਡੇ ਸਾਹਮਣੇ ਆਉਣਗੀਆਂ। ਸੋ ਬਹੁਤ ਬਹੁਤ ਸ਼ੁਕਰੀਆ।